ਕਿਹਾ ਜਾ ਰਿਹਾ ਹੈ ਕਿ ਪੰਜਾਬ ਜਿੱਥੇ ਪਹਿਲਾਂ ਹੀ ਕਰਜ਼ਾਈ ਸੀ, ਹੁਣ ਪੰਜਾਬ ਦੇ ਜਿਹੜੇ ਇਹ ਵਿਦਿਆਰਥੀ ਨੇ ਜਿਹੜੇ ਕਿ ਲੋਨ ਲੈ ਲੈ ਕੇ ਜਾ ਰਹੇ ਨੇ, ਹਨਾ, ਤਾਂ ਚਾਲੀ ਹਜ਼ਾਰ ਕਰੀਬ ਪੰਜਾਬ ਦੇ ਵਿੱਚ ਵਿਦਿਆਰਥੀ ਨੇ ਅਜਿਹੇ ਜਿਹੜੇ ਕਿ ਕਰਜ਼ਾਈ ਹੋ ਚੁੱਕੇ ਨੇ। ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਤੋਂ ਹਰ ਰੋਜ਼ ਕਿਹਾ ਜਾ ਰਿਹਾ ਇੱਕ ਰਿਪੋਰਟ ਮੁਤਾਬਕ ਕਿ ਢਾਈ ਸੌ ਬੱਚੇ ਜਿਹੜੇ ਨੇ ਉਹ ਵਿਦੇਸ਼ਾਂ ਵੱਲ ਨੂੰ ਰੁਖ ਕਰ ਲੈਂਦੇ ਨੇ।
ਜੀ ਹਾਂ, ਇੱਕ ਰਿਪੋਰਟ ਇਹ ਸਾਹਮਣੇ ਆਈ ਹੈ ਕਿ ਚਾਲੀ ਹਜ਼ਾਰ ਦੇ ਕਰੀਬ ਪੰਜਾਬ ਦੇ ਵਿਦਿਆਰਥੀ ਹੈ ਜਿਨ੍ਹਾਂ ਨੇ ਸਟੱਡੀ ਵੀਜ਼ੇ ਦੇ ਲਈ ਲੋਨ ਪ੍ਰਾਈਵੇਟ ਜਾਂ ਸਰਕਾਰੀ ਬੈਂਕਾਂ ਤੋਂ ਲਿਆ ਹੋਇਆ ਹੈ।
ਜੀ
ਕਿ ਨਾ ਜੇ ਅਸੀਂ ਇਸ ਰਕਮ ਦੀ ਗੱਲ ਕਰੀਏ ਨਾ ਕਿ ਕਿੱਥੇ ਤੱਕ ਰਕਮ ਪਹੁੰਚ ਚੁੱਕੀ ਹੈ ਲੋਨ ਦੀ, ਤੇ ਇਹ ਤਿੰਨ ਹਜ਼ਾਰ ਕਰੋੜ ਹੋ ਚੁੱਕੀ। ਪਰ ਇੱਥੇ ਇੱਕ ਵੱਡੀ ਗੱਲ ਇਹ ਵੀ ਆਉਂਦੀ ਹੈ ਕਿ ਆਖਿਰਕਾਰ ਇਹ ਬੱਚਿਆਂ ਨੂੰ ਵਿਦੇਸ਼ਾਂ ਦਾ ਰੁਖ ਕਰਨਾ ਕਿਉਂ ਪੈ ਰਿਹਾ। ਬੱਚੇ ਖੁਦ ਹੀ ਇਹ ਗੱਲ ਕਹਿ ਦਿੰਦੇ ਨੇ ਕਿ ਉਹ ਵਿਦੇਸ਼ ਤਾਂ ਜਾਣਾ ਚਾਹੁੰਦੇ ਆ, ਉੱਥੇ ਜਾ ਕੇ ਉਹਨਾਂ ਦੀ ਮਿਹਨਤ ਦਾ ਮੁੱਲ ਪੈਂਦਾ।
ਬਿਲਕੁਲ ਨੇਹਾ, ਇੱਥੇ ਪੰਜਾਬ ਦੇ ਵਿੱਚ ਤਾਂ ਹਾਲੋ ਹਾਲਾਤ ਅਜਿਹੇ ਬਣ ਚੁੱਕੇ ਨੇ ਕਿ ਜਿਨ੍ਹਾਂ ਨੇ ਡਾਕਟਰੀ ਦੀ ਪੜ੍ਹਾਈ ਵੀ ਕੀਤੀ ਹੁੰਦੀ ਉਹਨਾਂ ਨੂੰ ਵੀ ਰੇਹੜੀਆਂ ਲਾਉਣੀਆਂ ਪੈ ਜਾਂਦੀਆਂ,
ਕੋਈ ਵੱਡੀ ਪੋਸਟ ਤੇ ਵੀ ਅਧਿਕਾਰੀ ਹੈ ਜਾਂ ਫਿਰ ਕੋਈ ਅਧਿਆਪਕ ਵੀ ਹੈ ਨਾ, ਜਿਹੜੇ ਸਰਕਾਰੀ ਸਕੂਲ 'ਚ ਪੜ੍ਹਾ ਰਹੇ ਨੇ ਜਾਂ ਕਾਲਜਾਂ 'ਚ ਕੋਈ ਪੜ੍ਹਾ ਰਿਹਾ ਪ੍ਰੋਫੈਸਰ ਨੇ, ਉਹ ਵੀ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵਿਦੇਸ਼ਾਂ ਨੂੰ ਭੇਜ ਰਹੇ ਨੇ।
ਜੀ ਬਾਹਰ ਹੀ ਭੇਜਦੇ ਨੇ। ਤੋਂ ਪਹਿਲਾਂ ਤਾਂ ਨੌਕਰੀ ਮਿਲਣੀ ਹੀ, ਜੇ ਜੇਕਰ ਨੌਕਰੀ ਮਿਲਦੀ ਆ ਤਾਂ ਪੈਸੇ ਜਿਹੜੇ ਨੇ ਉਹ ਵਧੀਆ ਨਹੀਂ ਮਿਲਦੇ।
ਤੇ ਆਪਾਂ ਜੇ ਆਇਲਸ ਸੈਂਟਰਾਂ ਦੀ ਗੱਲ ਕਰੀਏ ਨਾ, ਤਾਂ ਪੰਜਾਬ ਦੇ ਵਿੱਚ ਇੰਨੇ ਕਾਲਜ ਨਹੀਂ ਹੋਣੇ ਜਿੰਨੇ ਆਇਲਸ ਸੈਂਟਰ ਖੁੱਲ੍ਹ ਚੁੱਕੇ ਨੇ।
ਬਿਲਕੁਲ ਬਿਲਕੁਲ।
ਫਿਰ ਉੱਥੇ ਜਾ ਕੇ ਉਹਨਾਂ ਨੂੰ ਚਾਹੇ ਕਿਸੇ ਵੀ ਤਰੀਕੇ ਦਾ ਕੰਮ ਕਰਨਾ ਪਵੇ, ਉਹ ਕਰ ਲੈਂਦੇ ਨੇ।
ਵਿਦੇਸ਼ਾਂ ਦੇ ਵਿੱਚ ਲੋਕ ਅਜਿਹੇ ਨੇ, ਕਿਸੇ ਨੂੰ ਕਿਸੇ ਦੇ ਨਾਲ ਕੋਈ ਇੰਨਾ ਖਾਸਾ ਮਤਲਬ ਨਹੀਂ ਹੁੰਦਾ, ਪਰ ਇੱਥੇ ਪੰਜਾਬ ਦੇ ਵਿੱਚ ਹਰ ਕੋਈ ਹਰੇਕ ਦਾ ਖਿਆਲ ਰੱਖਦਾ ਕਿ ਉਹ ਕੀ ਕੰਮ ਕਰ ਰਿਹਾ ਹੈ, ਕਿੱਥੇ ਲੱਗਾ ਹੋਇਆ ਹੈ, ਉਹਦੀ ਕਿੰਨੀ ਤਨਖਾਹ ਹੈ। ਤਾਂ ਆਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਬੱਚੇ ਡਰਦੇ ਨੇ ਕਿ ਸਾਡੀ ਬੇਇੱਜ਼ਤੀ ਹੋਊਗੀ, ਸਾਡੇ ਮਾਪਿਆਂ ਦੀ ਬੇਇੱਜ਼ਤੀ ਹੋਊਗੀ, ਇਸ ਕਰਕੇ ਉਹ ਵਿਦੇਸ਼ ਜਾ ਕੇ ਉੱਥੇ ਲੇਬਰ ਕਰਨ ਨੂੰ ਵੀ ਤਿਆਰ ਹੋ ਜਾਂਦੇ ਨੇ।
ਇੱਕ ਤਾਂ ਹੀ ਨਾ ਨਸ਼ੇ ਦਾ ਦਲਦਲ ਜਿਸ ਤਰੀਕੇ ਲਗਾਤਾਰ ਹੀ ਵੱਧ ਰਿਹਾ ਹੈ, ਨਿਆਣੇ, ਨੌਜਵਾਨ ਜੋ ਵੀ ਸਾਰੇ ਇਸ ਦੇ ਵਿੱਚ ਧੱਸ ਰਹੇ ਨੇ ਤੇ ਮਾਪਿਆਂ ਨੂੰ ਫਿਕਰ ਆਪਣੇ ਬੱਚਿਆਂ ਦੀ ਹੋ ਜਾਂਦੀ ਹੈ ਕਿ ਜੇਕਰ ਇਹ ਇੱਥੇ ਰਹੇ ਤਾਂ ਇਹ ਮਾੜੀ ਸੰਗਤ ਦੇ ਵਿੱਚ ਨਾ ਪੈ ਜਾਣ। ਇਹੀ ਡਰ ਹੈ ਕਿ ਮਾਪੇ ਚਾਹੁੰਦੇ ਨੇ ਉਹਨਾਂ ਦੇ ਬੱਚੇ ਵਿਦੇਸ਼ਾਂ ਨੂੰ ਚਲੇ ਜਾਣ।
ਅਜਿਹੇ ਦੇ ਵਿੱਚ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ ਹੈ। ਉਹ ਸਾਰੀਆਂ ਸਹੂਲਤਾਂ ਜਿਹੜੀਆਂ ਕਿ ਵਿਦੇਸ਼ ਦੇ ਵਿੱਚ ਨੌਜਵਾਨ ਭਾਲਦੇ ਨੇ ਉਹ ਇੱਥੇ ਵੀ ਮਿਲਣ, ਤਾਂ ਜੋ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਵੱਲ ਨੂੰ ਰੁਖ ਨਾ ਕਰਨ। ਸੋਹਣੀ ਸੁੰਦਰ ਤੇ ਸਜਰੀ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਵੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਬਹੁਤ ਸਾਰੀਆਂ ਗੱਲਾਂ ਬਾਤਾਂ ਹਰ ਰੋਜ਼ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਰਾਂਗੇ, ਕੁਝ ਖਾਸ ਮੁੱਦਿਆਂ ਤੇ ਵੀ ਚਰਚਾ ਕਰਾਂਗੇ। ਮੈਂ ਹਾਂ ਹਿਨਾ ਕਨੋਜੀਆ ਤੇ ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਨੇਹਾ। ਨੇਹਾ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਕੀ ਹਾਲ ਚਾਲ ਨੇ?
ਧੰਨਵਾਦ ਹੀਨਾ, ਹਾਲ ਚਾਲ ਵਧੀਆ ਨੇ?
ਅੱਛਾ ਨੇਹਾ, ਮੌਸਮ ਦਾ ਹਾਲ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸੰਘਣੀ ਤੋਂ ਸੰਘਣੀ ਧੁੰਦ ਪੈ ਰਹੀ ਹੈ। ਮੌਸਮ ਵਿਭਾਗ ਨੇ ਦੋ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਹੋਇਆ ਹੈ ਕਿ ਆਉਣ ਵਾਲੇ ਦੋ ਦਿਨਾਂ ਵਿਚਕਾਰ ਵੀ ਸੰਘਣੀ ਤੋਂ ਸੰਘਣੀ ਧੁੰਦ ਪਵੇਗੀ ਅਤੇ ਇਸ ਕਰਕੇ ਨੇਹਾ ਹਾਦਸੇ ਵੀ ਬਹੁਤ ਜ਼ਿਆਦਾ ਵਾਪਰ ਰਹੇ ਨੇ।
ਜੀ ਬਿਲਕੁਲ, ਹਾਦਸੇ ਹੁਣ ਕਾਫੀ ਜ਼ਿਆਦਾ ਵਾਪਰਨ ਲੱਗ ਗਏ ਨੇ ਕਿਉਂਕਿ ਸੰਘਣੀ ਧੁੰਦ ਦੇ ਵਿੱਚ ਵਿਜ਼ਿਬਿਲਟੀ ਜਿਹੜੀ ਆ ਉਹ ਕਾਫੀ ਹੇਠਾਂ ਆ ਜਾਂਦੀ ਹੈ।
ਜੀ ਬਿਲਕੁਲ।
ਜਿਸ ਕਾਰਨ ਦਿਖਣ ਦੇ ਵਿੱਚ ਦਿੱਕਤ ਹੁੰਦੀ ਹੈ, ਫਿਰ ਵਾਹਨ ਆਪਸ ਦੇ ਵਿੱਚ ਟਕਰਾ ਜਾਂਦੇ ਨੇ।
ਹੂੰ
ਖਾਸ ਕਰਕੇ ਨੈਸ਼ਨਲ ਹਾਈਵੇਆਂ ਦੇ ਉੱਤੇ ਇਹ ਕਾਫੀ ਜ਼ਿਆਦਾ ਹਾਦਸੇ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਆ। ਤੇ ਜਿੰਨੇ ਕੁ ਦਿਨਾਂ ਤੋਂ ਹੁਣ ਇਹ ਸੰਘਣੀ ਧੁੰਦ ਪੈ ਰਹੀ ਹੈ, ਉਹਨੇ ਦਿਨਾਂ ਦੇ ਵਿੱਚ ਹੀ ਨਾ ਕਾਫੀ ਕੇਸ ਜਿਹੜੇ ਨੇ ਅਜਿਹੇ ਸਾਹਮਣੇ ਆਏ ਆ ਐਕਸੀਡੈਂਟ ਦੇ, ਲੋਕਾਂ ਦੀਆਂ ਮੌਤਾਂ ਵੀ ਜਿਹੜੀਆਂ ਉਹ ਹੋ ਰਹੀਆਂ ਨੇ।
ਹੂੰ
ਤੇ ਹਾਂ, ਇਹ ਜ਼ਰੂਰ ਹੈ ਕਿ ਜਿਸ ਸਮੇਂ ਧੁੰਦ ਪੈਂਦੀ ਹੈ ਉਸ ਵੇਲੇ ਤੁਸੀਂ ਜੇਕਰ ਬਾਹਰ ਨੂੰ ਜਾਣਾ ਵੀ ਹੈ ਤੇ ਸਹੀ ਤਰੀਕੇ ਦੇ ਨਾਲ ਗੱਡੀ ਤੁਹਾਨੂੰ ਚਲਾਉਣੀ ਚਾਹੀਦੀ ਹੈ, ਸਲੋ ਸਪੀਡ 'ਤੇ ਗੱਡੀ ਚਲਾਓ, ਤੇਜ਼ੀ ਬਿਲਕੁਲ ਨਹੀਂ ਕਰਨੀ। ਤਾਂ ਜਿਵੇਂ ਹੁੰਦਾ ਹੈ ਨਾ ਕਿ ਕਿਸੇ ਹੋਰ ਵਾਹਨ ਤੋਂ ਅੱਗੇ ਨਿਕਲਣ ਦੀ ਕਾਹਲੀ ਦੇ ਵਿੱਚ ਕਈ ਵਾਰ ਅਜਿਹੇ ਹਾਦਸੇ ਵਾਪਰ ਜਾਂਦੇ ਆ, ਤੇ ਅਜਿਹਾ ਕੁਝ ਵੀ ਨਾ ਕਰੋ, ਆਪਣੀ ਸਲੋ ਸਪੀਡ ਦੇ ਵਿੱਚ ਤੁਸੀਂ ਜਾਓ ਜੇਕਰ ਕਿਤੇ ਵੀ ਤੁਹਾਨੂੰ ਜ਼ਰੂਰੀ ਜਾਣਾ ਪੈ ਰਿਹਾ।
ਜੀ ਬਿਲਕੁਲ। ਬਿਲਕੁਲ ਸਾਵਧਾਨ ਹੋਣਾ ਚਾਹੀਦਾ ਹੈ, ਹੁਣ ਸੁਚੇਤ ਹੋਣਾ ਚਾਹੀਦਾ, ਕਿਉਂਕਿ ਸਾਨੂੰ ਆਪਣਾ ਖਿਆਲ ਤੇ ਆਪਣਿਆਂ ਦਾ ਖਿਆਲ ਰੱਖਣਾ ਪੈਣਾ ਹੈ। ਸੰਘਣੀ ਤੋਂ ਵੀ ਸੰਘਣੀ ਜਿਹੜੀ ਧੁੰਦ ਹੈ ਉਹ ਪੈ ਰਹੀ ਹੈ ਤੇ ਇਹ ਨਾ ਸੰਘਣੀ ਧੁੰਦਾਂ ਦੇ ਵਿਚਾਲੇ ਹੁਣ ਜਿੱਥੇ ਹਾਦਸੇ ਵਾਪਰ ਰਹੇ ਨੇ ਤਾਂ ਉੱਥੇ ਹੀ ਬਹੁਤ ਸਾਰੇ ਲੋਕ ਨੇ ਹਾਂ ਸੜਕ ਕੰਢੇ ਵਾਹਨ ਜਿਹੜੇ ਨੇ ਉਹ ਖੜੇ ਕਰ ਦਿੰਦੇ ਨੇ। ਜਿਵੇਂ ਹੁਣ ਟਰੱਕ ਹੁੰਦੇ ਨੇ ਹਨਾ, ਉਹ ਵੀ ਲੋਕ ਖੜਾ ਕਰ ਜਾਂਦੇ ਨੇ। ਤੇ ਹੁਣ ਅੱਜ ਇਸੇ ਕਰਕੇ ਇੱਕ ਹਾਦਸਾ ਜਿਹੜਾ ਉਹ ਵਾਪਰਿਆ ਹੈ। ਇੱਕ ਬੱਸ ਜਿਹੜੀ ਸੀ ਸਵਾਰੀਆਂ ਦੇ ਨਾਲ ਭਰੀ ਹੋਈ, ਉਹ ਖੜੇ ਟਰੱਕ ਦੇ ਵਿੱਚ ਜਾ ਵੱਜਦੀ ਹੈ ਤੇ ਕਿਉਂਕਿ ਡਰਾਈਵਰ ਨੂੰ ਦਿਖਿਆ ਨਹੀਂ, ਵਿਜ਼ਿਬਿਲਿਟੀ ਬਹੁਤ ਜ਼ਿਆਦਾ ਘੱਟ ਚੁੱਕੀ ਹੈ ਤੇ ਇਸੇ ਕਰਕੇ ਬਹੁਤ ਸਾਰੇ ਲੋਕ ਵੀ ਜ਼ਖਮੀ ਹੋ ਗਏ ਤੇ ਦੱਸਿਆ ਜਾ ਰਿਹਾ ਕਿ ਇੱਕ ਦੀ ਮੌਤ ਵੀ ਹੋ ਗਈ। ਤਾਂ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਹੁਣ ਹਾਲੋ ਹਾਲਾਤ ਪੰਜਾਬ ਦੇ ਉਸ ਤਰੀਕੇ ਦੇ ਨਹੀਂ ਰਹੇ ਨੇ, ਮੌਸਮ ਦਾ ਹਾਲ ਬਦਲ ਰਿਹਾ ਹੈ, ਸੰਘਣੀ ਤੋਂ ਵੀ ਸੰਘਣੀ ਧੁੰਦ ਪੈ ਰਹੀ ਹੈ ਤੇ ਇਸ ਦੇ ਵਿੱਚ ਜਿੱਥੇ ਸਾਨੂੰ ਸਾਰਿਆਂ ਨੂੰ ਸਾਵਧਾਨੀ ਵਰਤਣ ਦੀ ਲੋੜ ਹੈ ਤੇ ਉੱਥੇ ਹੀ ਜਿਹੜੇ ਵਾਹਨ ਚਾਲਕ ਨੇ ਉਹਨਾਂ ਨੂੰ ਆਪਣੇ ਵਾਹਨਾਂ ਦੀ ਰਫ਼ਤਾਰ ਵੀ ਜਿਹੜੀ ਹੈ ਉਹ ਹੌਲੀ ਹੀ ਰੱਖਣੀ ਚਾਹੀਦੀ ਹੈ। ਫਿਲਹਾਲ ਅਸੀਂ ਪੰਜਾਬ ਦੇ ਕੁਝ ਖਾਸ ਮੁੱਦਿਆਂ ਤੇ ਅੱਜ ਗੱਲ ਕਰਦੇ ਹਾਂ। ਹੁਣ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਤੋਂ ਹਰ ਰੋਜ਼ ਕਿਹਾ ਜਾ ਰਿਹਾ ਇੱਕ ਰਿਪੋਰਟ ਮੁਤਾਬਕ ਕਿ ਢਾਈ ਸੌ ਬੱਚੇ ਜਿਹੜੇ ਨੇ ਉਹ ਵਿਦੇਸ਼ਾਂ ਵੱਲ ਨੂੰ ਰੁਖ ਕਰ ਲੈਂਦੇ ਨੇ। ਕੁਝ ਤਾਂ ਸਟੱਡੀ ਵੀਜ਼ਾ ਤੇ ਜਾਂਦੇ ਨੇ, ਕੁਝ ਵਰਕ ਪਰਮਿਟ ਤੇ। ਬਹੁਤ ਜ਼ਿਆਦਾ ਬੱਚੇ ਅਜਿਹੇ ਨੇ ਜਿਹੜੇ ਕਿ ਸਟੱਡੀ ਵੀਜ਼ਾ ਦੇ ਉੱਤੇ ਕੈਨੇਡਾ ਦਾ ਰੁਖ ਕਰਦੇ ਨੇ ਖਾਸ ਕਰਕੇ। ਹੁਣ ਕਿਹਾ ਜਾ ਰਿਹਾ ਹੈ ਕਿ ਪੰਜਾਬ ਜਿੱਥੇ ਪਹਿਲਾਂ ਹੀ ਕਰਜ਼ਾਈ ਸੀ, ਹੁਣ ਪੰਜਾਬ ਦੇ ਜਿਹੜੇ ਇਹ ਵਿਦਿਆਰਥੀ ਨੇ ਜਿਹੜੇ ਕਿ ਲੋਨ ਲੈ ਲੈ ਕੇ ਜਾ ਰਹੇ ਨੇ ਹਨਾ, ਤਾਂ ਚਾਲੀ ਹਜ਼ਾਰ ਕਰੀਬ ਪੰਜਾਬ ਦੇ ਵਿੱਚ ਵਿਦਿਆਰਥੀ ਨੇ ਅਜਿਹੇ ਜਿਹੜੇ ਕਿ ਕਰਜ਼ਾਈ ਹੋ ਚੁੱਕੇ ਨੇ।
ਜੀ ਹਾਂ, ਇੱਕ ਰਿਪੋਰਟ ਇਹ ਸਾਹਮਣੇ ਆਈ ਹੈ ਕਿ ਚਾਲੀ ਹਜ਼ਾਰ ਦੇ ਕਰੀਬ ਪੰਜਾਬ ਦੇ ਵਿਦਿਆਰਥੀ ਹੈ ਜਿਨ੍ਹਾਂ ਨੇ ਸਟੱਡੀ ਵੀਜ਼ੇ ਦੇ ਲਈ ਲੋਨ ਪ੍ਰਾਈਵੇਟ ਜਾਂ ਸਰਕਾਰੀ ਬੈਂਕਾਂ ਤੋਂ ਲਿਆ ਹੋਇਆ ਹੈ।
ਜੀ
ਤੇ ਹਿਨਾ, ਜੇ ਅਸੀਂ ਇਸ ਰਕਮ ਦੀ ਗੱਲ ਕਰੀਏ ਨਾ ਕਿ ਕਿੱਥੇ ਤੱਕ ਰਕਮ ਪਹੁੰਚ ਚੁੱਕੀ ਹੈ ਲੋਨ ਦੀ, ਤੇ ਇਹ ਤਿੰਨ ਹਜ਼ਾਰ ਕਰੋੜ ਹੋ ਚੁੱਕੀ ਹੈ। ਹੁਣ ਤੁਸੀਂ ਆਪ ਸੋਚੋ ਕਿ ਕਿੰਨੇ ਉਹ ਵਿਦਿਆਰਥੀ ਨੇ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਗਹਿਣੇ ਰੱਖ ਕੇ, ਆਪਣੀਆਂ ਜ਼ਮੀਨਾਂ ਵੇਚ ਕੇ, ਹਨਾ, ਕਿਸੇ ਨਾ ਕਿਸੇ ਤਰੀਕੇ ਪੈਸਿਆਂ ਦਾ ਇੰਤਜ਼ਾਮ ਕੀਤਾ।
ਜੀ
ਪਰ ਇੱਥੇ ਇੱਕ ਵੱਡੀ ਗੱਲ ਇਹ ਵੀ ਆਉਂਦੀ ਹੈ ਕਿ ਆਖਰਕਾਰ ਇਹ ਬੱਚਿਆਂ ਨੂੰ ਵਿਦੇਸ਼ਾਂ ਦਾ ਰੁਖ ਕਰਨਾ ਕਿਉਂ ਪੈ ਰਿਹਾ?
ਬਿਲਕੁਲ।
ਤੇ ਸਾਹਮਣੇ ਤਾਂ ਸਭ ਤੋਂ ਪਹਿਲਾਂ ਇਹੀ ਚੀਜ਼ ਆਈ ਹੈ ਕਿਉਂਕਿ ਉਹਨਾਂ ਨੂੰ ਆਪਣਾ ਇੱਥੇ ਫਿਊਚਰ ਨਹੀਂ ਨਜ਼ਰ ਆ ਰਿਹਾ।
ਜੀ
ਬੱਚੇ ਖੁਦ ਹੀ ਇਹ ਗੱਲ ਕਹਿ ਦਿੰਦੇ ਨੇ ਕਿ ਉਹ ਵਿਦੇਸ਼ ਤਾਂ ਜਾਣਾ ਚਾਹੁੰਦੇ ਆ, ਉੱਥੇ ਜਾ ਕੇ ਉਹਨਾਂ ਦੀ ਮਿਹਨਤ ਦਾ ਮੁੱਲ ਪੈਂਦਾ।
ਇੱਥੇ ਉਹ ਪੜ੍ਹਾਈਆਂ ਕਰ ਲੈਂਦੇ ਆ, ਪਰ ਉਹਨਾਂ ਨੂੰ ਸਹੀ ਨੌਕਰੀਆਂ ਨਹੀਂ ਮਿਲਦੀਆਂ ਤੇ ਉੱਥੇ ਉਹਨਾਂ ਨੂੰ ਘੰਟਿਆਂ ਦੇ ਹਿਸਾਬ ਦੇ ਨਾਲ ਪੈਸੇ ਦਿੱਤੇ ਜਾਂਦੇ।
ਬਿਲਕੁਲ। ਬਿਲਕੁਲ ਨੇਹਾ, ਇੱਥੇ ਪੰਜਾਬ ਦੇ ਵਿੱਚ ਤਾਂ ਹਾਲੋ ਹਾਲਾਤ ਅਜਿਹੇ ਬਣ ਚੁੱਕੇ ਨੇ ਕਿ ਜਿਨ੍ਹਾਂ ਨੇ ਡਾਕਟਰੀ ਦੀ ਪੜ੍ਹਾਈ ਵੀ ਕੀਤੀ ਹੁੰਦੀ, ਉਹਨਾਂ ਨੂੰ ਵੀ ਰੇਹੜੀਆਂ ਲਾਉਣੀਆਂ ਪੈ ਜਾਂਦੀਆਂ ਨੇ।
ਤੇ ਇੱਕ ਗੱਲ ਹੋਰ ਇੱਥੇ ਹੀ ਨਾ ਕਿ ਸਾਡੇ ਜੇ ਪੰਜਾਬ ਦੇ ਵਿੱਚ ਕੋਈ ਡਾਕਟਰ ਹੈ, ਕੋਈ ਵੱਡੀ ਪੋਸਟ ਤੇ ਵੀ ਅਧਿਕਾਰੀ ਹੈ ਜਾਂ ਫਿਰ ਕੋਈ ਅਧਿਆਪਕ ਵੀ ਹੈ ਨਾ, ਜਿਹੜੇ ਸਰਕਾਰੀ ਸਕੂਲ 'ਚ ਪੜ੍ਹਾ ਰਹੇ ਨੇ ਜਾਂ ਕਾਲਜਾਂ 'ਚ ਕੋਈ ਪੜ੍ਹਾ ਰਿਹਾ ਪ੍ਰੋਫੈਸਰ ਨੇ, ਉਹ ਵੀ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵਿਦੇਸ਼ਾਂ ਨੂੰ ਭੇਜ ਰਹੇ ਨੇ।
ਹੂੰ। ਜੀ। ਬਾਹਰ ਹੀ ਭੇਜਦੇ ਨੇ ਬਿਲਕੁਲ। ਜਿਹੜੇ ਅ, ਲੋਕ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜ ਰਹੇ, ਉਹ ਵੀ ਇਹੀ ਸੋਚ ਕੇ ਭੇਜਦੇ ਨੇ ਕਿ ਉੱਥੇ ਜਾ ਕੇ ਸਾਡੇ ਬੱਚਿਆਂ ਦਾ ਭਵਿੱਖ ਸੁਨਹਿਰੀ ਹੋਵੇਗਾ, ਹਨਾ, ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਸੈਟਲ ਹੋ ਜਾਵੇਗਾ, ਇੱਕ ਤਰੀਕੇ ਦੇ ਉਹ ਸੈਟਲ ਹੋ ਜਾਣਗੇ ਵਿਦੇਸ਼ ਜਾ ਕੇ। ਹੁਣ ਇੱਥੇ ਪੜ੍ਹ ਲਿਖ ਕੇ ਵੀ ਜਿਹੜੇ ਲ- ਬੱਚੇ ਨੇ, ਉਹਨਾਂ ਨੂੰ ਰੇਹੜੀਆਂ ਲਗਾਉਣੀਆਂ ਪੈ ਰਹੀਆਂ ਨੇ। ਉਹ ਕਹਿੰਦੇ ਨੇ ਕਿ ਅ, ਸਾਨੂੰ ਤਾਂ ਖਾਣ ਪੀਣ ਦੇ ਕੰਮ ਦੇ ਵਿੱਚ ਜ਼ਿਆਦਾ ਪੈਸੇ ਜਿਹੜੇ ਨੇ ਉਹ ਮਿਲ ਰਹੇ ਨੇ, ਕਿਉਂਕਿ ਨੌਕਰੀ ਦੇ ਵਿੱਚ ਸਾਨੂੰ ਦਸ ਤੋਂ ਪੰਦਰਾਂ ਹਜ਼ਾਰ ਤੋਂ ਵੱਧ ਕੋਈ ਪੈਸੇ ਦਿੰਦਾ ਹੀ ਨਹੀਂ। ਤੇ ਦੂਜੀ ਗੱਲ ਹੈ, ਸਭ ਤੋਂ ਪਹਿਲਾਂ ਤਾਂ ਨੌਕਰੀ ਮਿਲ ਨਹੀਂ ਰਹੀ, ਜੇ ਜੇਕਰ ਨੌਕਰੀ ਮਿਲਦੀ ਹੈ ਤਾਂ ਪੈਸੇ ਜਿਹੜੇ ਨੇ ਉਹ ਵਧੀਆ ਨਹੀਂ ਮਿਲਦੇ।
ਤੇ ਇੱਥੇ ਇੱਕ ਹੋਰ ਗੱਲ ਹੀ ਨਾ ਆਉਂਦੀ ਹੈ ਕਿ ਬੱਚੇ ਜਿਸ ਤਰੀਕੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਬਾਰ੍ਹਵੀਂ ਪਾਸ ਕਰਦੇ ਸਾਰ ਹੀ ਉਹ ਆਇਲਸ ਕਰਨ ਲੱਗ ਜਾਂਦੇ ਨੇ, ਉਸ ਤੋਂ ਬਾਅਦ ਆਪਣਾ ਵੀਜ਼ਾ ਲਗਵਾ ਲੈਂਦੇ ਨੇ। ਤੇ ਆਪਾਂ ਜੇ ਆਇਲਸ ਸੈਂਟਰਾਂ ਦੀ ਗੱਲ ਕਰੀਏ ਨਾ, ਤਾਂ ਪੰਜਾਬ ਦੇ ਵਿੱਚ ਇੰਨੇ ਕਾਲਜ ਨਹੀਂ ਹੋਣੇ ਜਿੰਨੇ ਆਇਲਸ ਸੈਂਟਰ ਖੁੱਲ੍ਹ ਚੁੱਕੇ ਨੇ।
ਬਿਲਕੁਲ।
ਬੱਚੇ ਉੱਥੇ ਜਾਂਦੇ ਆ, ਅੰਗਰੇਜ਼ੀ ਸਿੱਖਦੇ ਆ, ਸਪੀਕਿੰਗ ਦਾ ਕੋਰਸ ਕਰਦੇ ਆ, ਹਨਾ, ਪੇਪਰ ਕਲੀਅਰ ਕਰਦੇ ਆ, ਜਿਸ ਤੋਂ ਬਾਅਦ ਸਿੱਧਾ ਉਹ ਆਪਣਾ ਵੀਜ਼ਾ ਲਗਵਾ ਲੈਂਦੇ ਆ, ਫਿਰ ਉੱਡ ਜਾਂਦੇ ਆ ਜਹਾਜ਼ਾਂ ਦੇ ਵਿੱਚ ਬੈਠ ਕੇ ਵਿਦੇਸ਼ਾਂ ਦੇ ਲਈ। ਫਿਰ ਉੱਥੇ ਜਾ ਕੇ ਉਹਨਾਂ ਨੂੰ ਚਾਹੇ ਕਿਸੇ ਵੀ ਤਰੀਕੇ ਦਾ ਕੰਮ ਕਰਨਾ ਪਵੇ, ਉਹ ਕਰ ਲੈਂਦੇ ਨੇ।
ਬਿਲਕੁਲ।
ਪਰ ਇੱਥੇ ਇੱਕ ਗੱਲ ਫਿਰ ਹੋਰ ਆ ਜਾਂਦੀ ਹੈ ਕਿ ਜੇ ਉਹੀ ਕੰਮ ਉਹਨਾਂ ਨੂੰ ਪੰਜਾਬ ਦੇ ਵਿੱਚ ਕਰਨਾ ਪੈ ਜਾਂਦਾ ਤੇ ਉਹਨਾਂ ਨੂੰ ਸੰਗ ਆਉਂਦੀ ਹੈ, ਸ਼ਰਮ ਆਉਂਦੀ ਹੈ।
ਹੂੰ।
ਜਿਵੇਂ ਕਿ ਹੁਣ ਉਹ ਰੈਸਟੋਰੈਂਟ ਦੇ ਵਿੱਚ ਲੱਗ ਕੇ ਭਾਂਡੇ ਵੀ ਧੋਂਦੇ ਨੇ, ਕਿਤੇ ਉਹਨਾਂ ਨੂੰ ਸਫਾਈ ਦਾ ਕੰਮ ਵੀ ਕਰਨਾ ਪੈ ਜਾਂਦਾ ਹੈ, ਗਰੋਸਰੀ ਸਟੋਰ ਦੇ ਵਿੱਚ ਵੀ ਲੱਗ ਜਾਂਦੇ ਨੇ।
ਹੂੰ।
ਤੇ ਜੇਕਰ ਪੰਜਾਬ ਦੇ ਵਿੱਚ ਅਜਿਹਾ ਬੱਚਾ ਕੋਈ ਕੰਮ ਕਰੇਗਾ ਤੇ ਉਹਨਾਂ ਨੂੰ ਫਿਰ ਸ਼ਰਮ ਆਉਣ ਲੱਗ ਜਾਂਦੀ ਹੈ। ਜੇ ਤੁਸੀਂ ਵਿਦੇਸ਼ਾਂ 'ਚ ਜਾ ਕੇ ਇਹ ਕੰਮ ਕਰ ਸਕਦੇ ਹੋ ਤੇ ਆਪਣੇ ਸੂਬੇ ਦੇ ਵਿੱਚ ਰਹਿ ਕੇ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਅਜਿਹਾ ਕੰਮ ਕਰਨ ਦੇ ਵਿੱਚ ਕੋਈ ਵੀ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ।
ਬਿਲਕੁਲ, ਸ਼ਰਮ ਤਾਂ ਮਹਿਸੂਸ ਨਹੀਂ ਕਰਨੀ ਚਾਹੀਦੀ, ਪਰ ਇੱਥੋਂ ਦੇ ਪੰਜਾਬ ਦੇ ਜੋ ਹਾਲਾਤ ਬਣ ਚੁੱਕੇ ਨੇ, ਹੁਣ ਤੁਸੀਂ ਦੇਖਿਆ ਹੋਊਗਾ ਕਿ ਕੋਈ ਕੰਮ ਕਰ ਰਿਹਾ ਹੈ ਤਾਂ ਉਸਨੂੰ ਕਿੰਨਾ ਜ਼ਿਆਦਾ ਅ, ਕਹਿ ਸਕਦੇ ਹਾਂ ਕਿ ਪੋਕ ਕੀਤਾ ਜਾਂਦਾ ਇੱਕ ਤਰੀਕੇ ਦਾ, ਉਸਨੂੰ ਲੜਨ ਵਾਸਤੇ ਉਤਸ਼ਾਹਿਤ ਕੀਤਾ ਜਾਂਦਾ।
ਜੀ।
ਹੁਣ ਵਿਦੇਸ਼ਾਂ ਦੇ ਵਿੱਚ ਲੋਕ ਅਜਿਹੇ ਨੇ, ਕਿਸੇ ਨੂੰ ਕਿਸੇ ਦੇ ਨਾਲ ਕੋਈ ਇੰਨਾ ਖਾਸਾ ਮਤਲਬ ਨਹੀਂ ਹੁੰਦਾ, ਪਰ ਇੱਥੇ ਪੰਜਾਬ ਦੇ ਵਿੱਚ ਹਰ ਕੋਈ ਹਰੇਕ ਦਾ ਖਿਆਲ ਰੱਖਦਾ ਕਿ ਉਹ ਕੀ ਕੰਮ ਕਰ ਰਿਹਾ, ਕਿੱਥੇ ਲੱਗਾ ਹੋਇਆ ਹੈ, ਉਹਦੀ ਕਿੰਨੀ ਤਨਖਾਹ ਹੈ। ਤਾਂ ਆਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਬੱਚੇ ਡਰਦੇ ਨੇ ਕਿ ਸਾਡੀ ਬੇਇੱਜ਼ਤੀ ਹੋਊਗੀ, ਸਾਡੇ ਮਾਪਿਆਂ ਦੀ ਬੇਇੱਜ਼ਤੀ ਹੋਊਗੀ। ਇਸ ਕਰਕੇ ਉਹ ਵਿਦੇਸ਼ ਜਾ ਕੇ ਉੱਥੇ ਲੇਬਰ ਕਰਨ ਨੂੰ ਵੀ ਤਿਆਰ ਹੋ ਜਾਂਦੇ ਨੇ ਕਿ ਉੱਥੇ ਉਹਨਾਂ ਨੂੰ ਕਿਹੜਾ ਕਿਸੇ ਨੇ ਦੇਖਣਾ ਹੈ ਜਾਂ ਉੱਥੇ ਉਹਨਾਂ ਨੂੰ ਕਿਹੜਾ ਕਿਸੇ ਨੇ ਕਹਿਣਾ ਹੈ ਕਿ ਤੁਸੀਂ ਤਾਂ ਆਹ ਛੋਟਾ ਕੰਮ ਕਰ ਰਹੇ ਹੋ, ਕਿਉਂਕਿ ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਇੱਕ ਮਾਹੌਲ ਹੁੰਦਾ ਹੈ ਕੰਮ ਕਰਨ ਦਾ ਜਿੱਥੇ ਅ, ਲੋਕਾਂ ਦੀ ਪਰਵਾਹ ਕੀਤੇ ਬਿਨਾਂ ਸਾਨੂੰ ਕੰਮ ਜਿਹੜਾ ਉਹ ਕਰਨਾ ਚਾਹੀਦਾ, ਕਿਉਂਕਿ ਰੋਟੀ ਤਾਂ ਹੁਣ ਜਿਹੜੀ ਹੈ ਉਹ ਕਮਾਉਣੀ ਕਮਾਉਣੀ ਹੈ, ਤੇ ਇਸ ਕਰਕੇ ਮਿਹਨਤ ਜਿਹੜੀ ਉਹ ਕਰਨੀ ਪਵੇਗੀ, ਭਾਵੇਂ ਪੰਜਾਬ ਦੇ ਵਿੱਚ ਕਰੋ, ਭਾਵੇਂ ਕਿਸੇ ਹੋਰ ਅ, ਸੂਬੇ ਦੇ ਵਿੱਚ ਕਰੋ ਜਾਂ ਫਿਰ ਵਿਦੇਸ਼ ਜਾ ਕੇ ਕਰੋ।
ਜੀ ਹਾਂ, ਹੁਣ ਤਾਂ ਮਾਪੇ ਵੀ ਆਪਣੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਰੱਖਣਾ ਨਹੀਂ ਚਾਹ ਰਹੇ, ਕਿਉਂਕਿ ਇੱਕ ਤਾਂ ਹੀ ਨਾ ਨਸ਼ੇ ਦਾ ਦਲਦਲ ਜਿਸ ਤਰੀਕੇ ਲਗਾਤਾਰ ਹੀ ਵੱਧ ਰਿਹਾ ਹੈ, ਨਿਆਣੇ, ਨੌਜਵਾਨ ਜੋ ਵੀ ਸਾਰੇ ਇਸ ਦੇ ਵਿੱਚ ਧੱਸ ਰਹੇ ਨੇ ਤੇ ਮਾਪਿਆਂ ਨੂੰ ਫਿਕਰ ਆਪਣੇ ਬੱਚਿਆਂ ਦੀ ਹੋ ਜਾਂਦੀ ਹੈ ਕਿ ਜੇਕਰ ਇਹ ਇੱਥੇ ਰਹੇ ਤਾਂ ਇਹ ਮਾੜੀ ਸੰਗਤ ਦੇ ਵਿੱਚ ਨਾ ਪੈ ਜਾਣ।
ਹੂੰ
ਇਹੀ ਡਰ ਹੈ ਕਿ ਮਾਪੇ ਚਾਹੁੰਦੇ ਨੇ ਉਹਨਾਂ ਦੇ ਬੱਚੇ ਵਿਦੇਸ਼ਾਂ ਨੂੰ ਚਲੇ ਜਾਣ। ਪਰ ਹਾਂ, ਫਿਰ ਇੱਕ ਗੱਲ ਇੱਥੇ ਹੋਰ ਆ ਜਾਂਦੀ ਹੈ, ਜੇ ਹੀ ਨਾ ਬੱਚਿਆਂ ਨੂੰ ਮਾਪੇ ਵਿਦੇਸ਼ਾਂ ਵੱਲ ਨੂੰ ਭੇਜੀ ਜਾ ਰਹੇ ਨੇ ਤੇ ਪਿੱਛੇ ਮਾਪਿਆਂ ਦੇ ਕੋਲ ਕੌਣ ਰਹਿ ਜਾਂਦਾ?
ਜੀ।
ਰੱਬ ਨਾ ਕਰੇ ਕੱਲ੍ਹ ਨੂੰ ਕੋਈ ਘਰ ਦੇ ਵਿੱਚ ਅਜਿਹੀ ਕੋਈ ਪਰੇਸ਼ਾਨੀ ਹੋ ਜਾਂਦੀ ਹੈ, ਕਿਸੇ ਦੀ ਮੌਤ ਹੋ ਜਾਂਦੀ ਹੈ ਜਾਂ ਕੁਝ ਵੀ ਪਰੇਸ਼ਾਨੀ ਦਾ ਸਾਹਮਣਾ ਘਰਦਿਆਂ ਨੂੰ ਕਰਨਾ ਪਵੇ ਤੇ ਉਹਨਾਂ ਦੇ ਕੋਲ ਉਸ ਵੇਲੇ ਫਿਰ ਆਪਣੇ ਬੱਚੇ ਨਹੀਂ ਹੁੰਦੇ।
ਜੀ ਜੀ ਬਿਲਕੁਲ, ਤੁਸੀਂ ਦੇਖਿਆ ਹੋਊਗਾ ਕਿ ਇਕਲੌਤੇ ਪੁੱਤ ਨੂੰ ਵੀ ਮਾਪੇ ਹੁਣ ਭੇਜ ਦਿੰਦੇ ਨੇ ਵਿਦੇਸ਼ ਕਿ ਉੱਥੇ ਜਾ ਕੇ ਬਸ ਸੈਟਲ ਹੋ ਜਾਵੇ। ਤਾਂ ਉਸ ਇੱਕ ਇਕਲੌਤੇ ਪੁੱਤ ਦੀ ਜਦੋਂ ਵਿਦੇਸ਼ ਦੇ ਵਿੱਚੋਂ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਉਹਨਾਂ ਮਾਪਿਆਂ 'ਤੇ ਕੀ ਬੀਤਦੀ ਹੋਵੇਗੀ, ਜਿਨ੍ਹਾਂ ਦਾ ਕੋਈ ਨਾ ਇੱਥੇ ਸਹਾਰਾ ਰਿਹਾ ਨਾ ਉੱਥੇ ਸਹਾਰਾ ਰਿਹਾ, ਜਿਹੜੇ ਕਿ ਆਪਣੇ ਪੁੱਤ ਨੂੰ ਦੇਖ ਕੇ ਹੀ ਜਿਉਂਦੇ ਵਸਦੇ ਸੀਗੇ। ਤਾਂ ਬਹੁਤ ਸਾਰੇ ਅਜਿਹੇ ਮਾਮਲੇ ਜਦੋਂ ਸਾਹਮਣੇ ਆਉਂਦੇ ਨੇ ਤਾਂ ਦਿਲ ਨੂੰ ਦੁੱਖ ਵੀ ਹੁੰਦਾ। ਫਿਲਹਾਲ ਨੇਹਾ, ਪੰਜਾਬ ਜਿਹੜਾ ਉਹ ਪਹਿਲਾਂ ਤੋਂ ਕਰਜ਼ਾਈ ਸੀਗਾ ਤੇ ਹੁਣ ਸਰਕਾਰੀ ਤੇ ਪ੍ਰਾਈਵੇਟ ਬੈਂਕਾਂ ਤੋਂ ਇਹਨਾਂ ਬੱਚਿਆਂ ਦੇ ਵੱਲੋਂ ਸਟੱਡੀ ਲੋਨ ਸਟੱਡੀ ਲੋਨ ਜਿਹੜਾ ਉਹ ਲਿਆ ਗਿਆ ਤਾਂ ਜੋ ਵਿਦੇਸ਼ ਜਾ ਕੇ ਸੈਟਲ ਹੋ ਸਕਣ। ਤਾਂ ਅਜਿਹੇ ਦੇ ਵਿੱਚ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ ਹੈ। ਉਹ ਸਾਰੀਆਂ ਸਹੂਲਤਾਂ ਜਿਹੜੀਆਂ ਕਿ ਵਿਦੇਸ਼ ਦੇ ਵਿੱਚ ਨੌਜਵਾਨ ਭਾਲਦੇ ਨੇ, ਉਹ ਇੱਥੇ ਵੀ ਮਿਲਣ ਤਾਂ ਜੋ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਵੱਲ ਨੂੰ ਰੁਖ ਨਾ ਕਰਨ।
ਜੀ ਹਾਂ, ਬਿਲਕੁਲ, ਬੱਚਿਆਂ ਦੇ ਲਈ ਕੁਛ ਨਾ ਕੁਛ ਇੰਤਜ਼ਾਮ ਜ਼ਰੂਰ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ ਕਿ ਬੱਚਿਆਂ ਨੂੰ ਇੱਥੇ ਆਪਣਾ ਫਿਊਚਰ ਨਜ਼ਰ ਆਵੇ, ਉਹਨਾਂ ਨੂੰ ਲੱਗੇ ਕਿ ਹਾਂ, ਜੇਕਰ ਅਸੀਂ ਪੰਜਾਬ ਦੇ ਵਿੱਚ ਰਵਾਂਗੇ ਤੇ ਸਾਡਾ ਆਉਣ ਵਾਲਾ ਭਵਿੱਖ ਸੁਧਰ ਸਕਦਾ। ਜੇਕਰ ਬੱਚਿਆਂ ਨੂੰ ਇਹ ਚੀਜ਼ ਨਜ਼ਰ ਨਹੀਂ ਆ ਰਹੀ, ਇਹੀ ਕਾਰਨ ਹੈ ਕਿ ਉਹ ਵਿਦੇਸ਼ਾਂ ਵੱਲ ਨੂੰ ਰੁਖ ਕਰ ਰਹੇ ਨੇ।
ਬਿਲਕੁਲ। ਜੀ ਨੇਹਾ, ਹੁਣ ਅਸੀਂ ਗੱਲ ਕਰਦੇ ਹਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਆਉਣ ਵਾਲੀਆਂ ਨੇ, ਤੇ ਹੁਣ ਉਸ ਤੋਂ ਪਹਿਲਾਂ ਜਿੱਥੇ ਸਾਰੀਆਂ ਪਾਰਟੀਆਂ ਭੱਬਾ ਭਾਰ ਹੋਈਆਂ ਪਈਆਂ ਨੇ, ਤਾਂ ਗੱਲ ਆਪਾਂ ਕਾਂਗਰਸ ਪਾਰਟੀ ਦੀ ਕਰਾਂਗੇ। ਕਾਂਗਰਸ ਪਾਰਟੀ ਵਿਚਲਾ ਜਿਹੜਾ ਕਾਟੋ ਕਲੇਸ਼ ਹੈ ਉਸ ਤੋਂ ਸਾਰੇ ਹੀ ਜਾਣੂ ਨੇ ਕਿ ਇਹ ਕਾਫੀ ਲੰਬੇ ਅਰਸੇ ਤੋਂ ਚੱਲਦਾ ਆ ਰਿਹਾ। ਕਾਟੋ ਕਲੇਸ਼ ਵਿੱਚ ਧੜੇਬੰਦੀ ਹੋ ਜਾਂਦੀ ਹੈ ਤੇ ਹੁਣ ਤਾਂ ਵੈਸੇ ਵੀ ਚੋਣਾਂ ਆਉਣ ਵਾਲੀਆਂ ਨੇ ਤੇ ਕਾਂਗਰਸ ਪਾਰਟੀ ਵਿੱਚ ਖਾਨਾ ਜੰਗੀ ਸ਼ੁਰੂ ਹੋ ਗਈ ਹੈ। ਤੁਸੀਂ ਬੀਤੇ ਦਿਨੀ ਦੇਖਿਆ ਹੋਊਗਾ ਕਿ ਨਵਜੋਤ ਸਿੰਘ ਸਿੱਧੂ ਸਰਗਰਮ ਜਦੋਂ ਨਜ਼ਰ ਆਏ ਸੀ ਤਾਂ ਉਹਨਾਂ ਨੇ ਜਿਹੜੇ ਕਾਂਗਰਸ ਦੇ ਵਿਰੋਧੀ ਦਲ ਸੀਗਾ ਉਹਨਾਂ ਤੇ ਸ਼ਬਦੀ ਹਮਲੇ ਕਰਦੇ ਹੋਏ ਨਜ਼ਰ ਆਏ। ਬਹੁਤ ਸਾਰੀਆਂ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਸਨ ਉਹ ਸਾਹਮਣੇ ਵੀ ਆਈਆਂ ਸੀਗੀਆਂ। ਤੇ ਹੋਰ ਇੱਕ ਹੋਰ ਗੱਲ ਨੇਹਾ, ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਤੋਂ ਬਾਹਰ ਕੱਢਣ ਦੀਆਂ ਖਬਰਾਂ ਉੱਡੀਆਂ ਸੀਗੀਆਂ ਪਿੱਛੇ ਜਿਹੇ, ਤੇ ਉਸ ਤੋਂ ਬਾਅਦ ਹੁਣ ਇੱਕ ਹਾਈਕਮਾਨ ਦੇ ਨਾਲ ਮੀਟਿੰਗ ਹੁੰਦੀ ਹੈ। ਮੀਟਿੰਗ ਦੇ ਵਿੱਚ ਹਾਈਕਮਾਨ ਜਿਹੜੀ ਹੈ ਉਹ ਪੰਜਾਬ ਦੇ ਆਗੂਆਂ ਦੇ ਨਾਲ, ਕਾਂਗਰਸ ਪਾਰਟੀ ਦੇ ਆਗੂਆਂ ਦੇ ਨਾਲ ਗੱਲਬਾਤ ਕਰਦੀ ਹੈ ਤੇ ਉਹਨਾਂ ਨੂੰ ਸਮਝਾਉਂਦੀ ਹੈ ਕਿ ਜੇਕਰ ਬਈ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਲੜਨੀਆਂ ਨੇ ਤਾਂ ਇਕਜੁੱਟ ਤਾਂ ਹੋਣਾ ਹੀ ਪੈਣਾ, ਜੇਕਰ ਅਨੁਸ਼ਾਸਨਹੀਣਤਾ ਇੱਦਾਂ ਹੀ ਰਹੀ ਤਾਂ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਇੱਕ ਤਰੀਕੇ ਦੀ ਫਟਕਾਰ ਜਿਹੜੀ ਹੈ ਹਾਈਕਮਾਨ ਨੇ ਪੰਜਾਬ ਕਾਂਗਰਸ ਦੇ ਆਗੂਆਂ ਨੂੰ ਲਗਾਈ ਹੈ।
ਜੇਕਰ ਹੀ ਨਾ ਪੰਜਾਬ ਕਾਂਗਰਸ ਦੀ ਗੱਲ ਕੀਤੀ ਹੀ ਜਾਵੇ ਤਾਂ ਜਦ ਵੀ ਚੋਣਾਂ ਹੁੰਦੀਆਂ ਨੇ ਦੇਖਿਆ ਜਾਂਦਾ ਹੈ ਕਾਂਗਰਸ ਦੇ ਅੰਦਰਲਾ ਕਾਟੋ ਕਲੇਸ਼। ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਉਸ ਵੇਲੇ ਵੀ ਚੋਣਾਂ ਤੋਂ ਪਹਿਲਾਂ ਇੱਕ ਧੜਾ ਅਲੱਗ ਹੋ ਗਿਆ ਸੀ, ਦੂਸਰਾ ਦੂਸਰੇ ਰਾਹ ਨੂੰ ਤੁਰਿਆ ਸੀ। ਇਹੀ ਚੀਜ਼ਾਂ ਉਸ ਵੇਲੇ ਦੇਖਣ ਨੂੰ ਮਿਲੀਆਂ ਤੇ ਜ਼ਿਆਦਾਤਰ ਵਿਰੋਧ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਹੀ ਕੀਤਾ ਜਾ ਰਿਹਾ ਸੀ। ਤੇ ਹੁਣ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨਜ਼ਦੀਕ ਨੇ ਤੇ ਇੱਕ ਵਾਰ ਫਿਰ ਤੋਂ ਇਹ ਕਾਟੋ ਕਲੇਸ਼ ਸ਼ੁਰੂ ਹੋ ਗਿਆ ਹੈ ਤੇ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਉਣ ਦੀ ਗੱਲ ਵੀ ਕੁਝ ਪੰਜਾਬ ਦੇ ਵੱਡੇ ਲੀਡਰ ਨੇ ਜਿਨ੍ਹਾਂ ਦੇ ਵੱਲੋਂ ਕਹਿ ਦਿੱਤੀ ਗਈ ਸੀ। ਕਾਂਗਰਸ ਪਾਰਟੀ ਦੇ ਹੀ ਇਹ ਲੀਡਰ ਨੇ ਜਿਹੜੇ ਕਹਿੰਦੇ ਸੀ ਕਿ ਨਵਜੋਤ ਸਿੰਘ ਸਿੱਧੂ ਜਿਸ ਤਰੀਕੇ ਦੇ ਇਸ ਵੇਲੇ ਪੰਜਾਬ ਦੇ ਵਿੱਚ ਕੰਮਕਾਜ ਕਰ ਰਹੇ ਨੇ, ਉਸ ਨੂੰ ਵੇਖ ਕੇ ਹਾਈ ਕਮਾਨ ਨੂੰ ਆਰਡਰ ਦੇ ਦੇਣਾ ਚਾਹੀਦਾ ਹੈ ਤੇ ਸਿੱਧੂ ਨੂੰ ਬਾਹਰਲਾ ਰਸਤਾ ਦਿਖਾ ਦੇਣਾ ਚਾਹੀਦਾ ਹੈ।
ਬਿਲਕੁਲ, ਹੁਣ ਨੇਹਾ, ਰਾਜਾ ਵੜਿੰਗ ਹੋਣਾ ਦੇ ਵੱਲੋਂ ਵੀ ਕੱਲ ਮੀਟਿੰਗ ਤੋਂ ਪਹਿਲਾਂ ਵੀ ਬਿਆਨ ਦਿੱਤਾ ਗਿਆ ਤੇ ਮੀਟਿੰਗ ਤੋਂ ਬਾਅਦ ਵੀ। ਮੀਟਿੰਗ ਤੋਂ ਪਹਿਲਾਂ ਜਿਹੜਾ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਉਹ ਉੱਥੇ ਉਸ ਬਿਆਨ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨਾ ਸਾਧਾ ਗਿਆ ਸੀ ਕਿ ਵਿਅਕਤੀਗਤ ਵਿਚਾਰ ਉਹ ਸਾਂਝੇ ਨਾ ਕਰਨ, ਜੇਕਰ ਹੋਰ ਕੋਈ ਆਗੂ ਵੀ ਅਜਿਹਾ ਕਰਦਾ, ਆਪਣੇ ਵਿਅਕਤੀਗਤ ਵਿਚਾਰ ਸਾਂਝੇ ਕਰਦਾ ਹੈ ਜਾਂ ਫਿਰ ਕੋਈ ਹੋਰ ਗੱਲ ਕਹਿੰਦਾ ਬਿਨਾਂ ਪਾਰਟੀ ਦੀ ਰਜ਼ਾਮੰਦੀ ਤੋਂ, ਤਾਂ ਉਹ ਫਿਰ ਪਾਰਟੀ ਦਾ ਹੱਥ ਛੱਡ ਦੇਵੇ, ਕਿਉਂਕਿ ਜੇਕਰ ਉਹ ਇਸੇ ਤਰੀਕੇ ਕਰਦੇ ਰਹੇ ਤਾਂ ਫਿਰ ਪਾਰਟੀ ਨੂੰ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਨੀ ਪੈਣੀ ਹੈ। ਤੇ ਫਿਰ ਜਦੋਂ ਨੇਹਾ ਹਾਈਕਮਾਨ ਦੇ ਨਾਲ ਮੀਟਿੰਗ ਹੁੰਦੀ ਹੈ, ਹਾਈਕਮਾਨ ਤਾੜਨਾ ਵੀ ਕਰਦੀ ਹੈ। ਹਾਲਾਂਕਿ ਅੱਜ ਵੀ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਡੇ ਵੱਡੇ ਆਗੂ ਜਿਹੜੇ ਨੇ ਉਹ ਇਕੱਠੇ ਹੋਏ ਨੇ ਅਤੇ ਇਹਨਾਂ ਮੁੱਦਿਆਂ ਤੇ ਹੀ ਗੱਲ ਜਿਹੜੀ ਹੈ ਉਹ ਹੋ ਰਹੀ ਹੈ, ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਹੁਤ ਜ਼ਿਆਦਾ ਨਜ਼ਦੀਕ ਨੇ, ਪਰ ਕਾਂਗਰਸ ਪਾਰਟੀ ਦੇ ਅੰਦਰਲਾ ਕਾਟੋਕਲੇਸ਼ ਮੁੱਕਣ ਦਾ ਨਾਂ ਨਹੀਂ ਲੈ ਰਿਹਾ ਤੇ ਕੁਝ ਦਿਨ ਪਹਿਲਾਂ ਹੀ ਇਹ ਖਾਨਾ ਜੰਗੀ ਸ਼ੁਰੂ ਹੋਈ ਹੈ। ਸ਼ਬਦੀ ਹਮਲੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕੀਤੇ ਗਏ ਕਾਂਗਰਸ ਦੇ ਵਿਰੋਧੀ ਦਲ ਨੂੰ, ਤੇ ਹੁਣ ਲਗਾਤਾਰ ਇਹ ਮਾਮਲਾ ਜਿਹੜਾ ਉਹ ਭਖਦਾ ਜਾ ਰਿਹਾ ਹੈ। ਤੇ ਹੁਣ ਰਾਜਾ ਵੜਿੰਗ ਨੇ ਜਦੋਂ ਇਹ ਬਿਆਨ ਦੇ ਦਿੱਤਾ ਹੈ ਤੇ ਉਸ ਤੋਂ ਬਾਅਦ ਨੇਹਾ ਕਿਤੇ ਨਾ ਕਿਤੇ ਇਹ ਸਵਾਲ ਵੀ ਉੱਠਣ ਲੱਗ ਗਿਆ ਕਿ ਹੁਣ ਕੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਤਾਂ ਨਾ ਦਿਖਾ ਦੂਗੇ?
ਹੁਣ ਦੋ ਹਜ਼ਾਰ ਬਾਈ ਦੀਆਂ ਜਦ ਚੋਣਾਂ ਹੋਈਆਂ ਸੀ ਤੇ ਉਸ ਵੇਲੇ ਨਵਜੋਤ ਸਿੱਧੂ ਨੂੰ ਹਾਰ ਦਾ ਕਾਰਨ ਜ਼ਰੂਰ ਕਿਤੇ ਨਾ ਕਿਤੇ ਹੀ ਨਾ ਮੰਨਿਆ ਗਿਆ ਸੀ ਤੇ ਉਹਨਾਂ ਨੂੰ ਜੋ ਪੰਜਾਬ ਕਾਂਗਰਸ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਸੀ, ਉਸ ਤੋਂ ਹਟਾ ਕੇ ਰਾਜਾ ਵੜਿੰਗ ਨੂੰ ਇਹ ਅਹੁਦਾ ਦੇ ਦਿੱਤਾ ਗਿਆ। ਉਸ ਤੋਂ ਬਾਅਦ ਕਾਫੀ ਸਮੇਂ ਮਗਰੋਂ ਹੁਣ ਦੁਬਾਰਾ ਤੋਂ ਸਰਗਰਮ ਹੋਏ ਨੇ ਨਵਜੋਤ ਸਿੱਧੂ ਤੇ ਇੱਕ ਵਾਰ ਫਿਰ ਤੋਂ ਉਹੀ ਚੀਜ਼ਾਂ ਸ਼ੁਰੂ ਹੋਣ ਲੱਗ ਗਈਆਂ।
ਜੀ ਬਿਲਕੁਲ
ਤੇ ਜੇਕਰ ਹੁਣ ਕਿਤੇ ਦੋ ਹਜ਼ਾਰ ਚੌਵੀ ਦੇ ਵਿੱਚ ਹਾਰ ਦਾ ਸਾਹਮਣਾ ਕਾਂਗਰਸ ਪਾਰਟੀ ਨੂੰ ਕਰਨਾ ਪੈ ਗਿਆ, ਉਹ ਵੀ ਪੰਜਾਬ ਦੇ ਵਿੱਚੋਂ ਜੇ ਉਹਨਾਂ ਨੂੰ ਮਾੜੀ ਹਾਰ ਮਿਲ ਗਈ, ਤੇ ਇਸ ਦਾ ਜੋ ਸਾਰਾ ਇਲਜ਼ਾਮ ਹੈ ਉਹ ਕਿਤੇ ਨਾ ਕਿਤੇ ਫਿਰ ਨਵਜੋਤ ਸਿੰਘ ਸਿੱਧੂ ਦੇ ਸਿਰ ਪੈ ਸਕਦਾ। ਤੇ ਹਾਂ, ਇੱਥੇ ਸਵਾਲ ਫਿਰ ਇਹ ਜ਼ਰੂਰ ਹੁਣ ਖੜੇ ਹੋ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਨ ਦੇ ਵੱਲੋਂ ਬਾਹਰਲਾ ਰਸਤਾ ਦਿਖਾਇਆ ਜਾਵੇਗਾ?
ਬਿਲਕੁਲ, ਤਾਂ ਅੱਜ ਦਿੱਲੀ ਦੇ ਵਿੱਚ ਵੀ ਕਾਂਗਰਸ ਦੇ ਵੱਡੇ ਆਗੂ ਇਕੱਠੇ ਹੋਏ ਨੇ, ਤਾਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਹੋਰ ਕੀ ਕੁਝ ਦੇਖਣ ਨੂੰ ਮਿਲਦਾ ਹੈ, ਕਿ ਕਾਂਗਰਸ ਪਾਰਟੀ ਵਿਚਲਾ ਜਿਹੜਾ ਕਾਂਟੋ ਕਲੇਸ਼ ਹੈ ਉਹ ਮੁੱਕਦਾ ਹੈ ਜਾਂ ਨਹੀਂ, ਧੜੇਬੰਦੀ ਮੁੱਕਦੀ ਹੈ ਜਾਂ ਨਹੀਂ, ਇਹ ਦੇਖਣਾ ਬੇਹੱਦ ਹੀ ਅਹਿਮ ਹੋਵੇਗਾ। ਫਿਲਹਾਲ ਨੇਹਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਸਮਾਪਤ ਕਰਦੇ ਹਾਂ। ਕੁਝ ਖਾਸ ਮੁੱਦੇ ਲੈ ਕੇ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi Tv ਦੇ ਨਾਲ।
ਬਸ ਕਰੋ ਮੱਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ।
ਓਏ ਸਤਿ ਸ੍ਰੀ ਅਕਾਲ। ਓਏ ਅੱਠ ਵਜੇ ਦਾ ਕਹਿ ਕੇ ਗਿਆਰਾਂ ਵਜੇ ਆਤੇ
ਕੀ
ਬੜੇ ਲੇਟ ਹੋ ਗਏ ਤੁਸੀਂ।
ਤੁਸੀਂ।
ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ ਐਕਸ ਪਲੱਸ ਮਰਦਾਨਾ ਕੋਰਸ, ਤੇ ਪਿਛਲੇ ਤੀਹ ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.